ਰਾਣੀਵਾਲਾ ਦੀ ਟੀਮ ਵੱਲੋਂ ਗੁਰਬਖਸ਼ ਭਰਾ ਨੇ ਸਪਾਂਸਰ ਕੀਤੀ ਟੀਮ ਹੈ। ਚਾਰ ਤਿਆਰ ਨੇ, ਚਾਰ ਤਿਆਰ ਨੇ। ਕਹਿੰਦੇ ਡਬਲ ਟੱਚ ਦੇ ਵੱਡੇ ਵੱਡੇ ਫੈਸਲੇ ਕਰਕੇ
ਸਾਡੇ ਨਿਸ਼ਾਨ ਬ੍ਰਹਮਪੁਰੇ ਵਾਲੇ ਕਿਰਨ ਭੈਣ ਚਿੱਟੇ ਜਿਹੜੀ ਨਿੱਕਰ ਪਾਈ ਹੋਈ ਹੈ ਕਿ ਕਿਰਨ ਮੁਟਿਆਰ ਹੈ ਤੇ ਬ੍ਰਹਮਪੁਰੇ ਦੀ ਧਰਤੀ ਤੋਂ ਨਿਸ਼ਾਨ ਸਾਡਾ ਵੀਰ ਆਇਆ ਹੈ ਕਿ ਪਾਪਾਂ ਦੇ ਬਦਲੇ ਲਈ ਨਿਹੰਗ ਸਿੰਘ ਬਰਮਾ ਹੋਏ ਕੇ ਗਰਮਾ, ਲੈ ਸੰਦ ਘੋੜੇ ਸੁੱਖੇ ਤੇ ਬੋਹੜੇ, ਪਿੱਪਲ ਗਰਿੰਟ ਨਾਲ ਲੈ ਤੁਰਿਆ, ਉਹਦੇ ਰੋਹਬ ਤੋਂ ਧਰਤ ਹਿੱਲੀ, ਪੁਲਿਸ ਨੂੰ ਮਾਰੇ ਮਾਰ ਲਲਕਾਰੇ, ਛਾਉਣੀਆਂ ਡਾਉਂਦਾ, ਅੱਗ ਵਰਸਾਉਂਦਾ, ਸ਼ਮ੍ਹਾ ਆਜ਼ਾਦੀ ਤੇ ਪਰਵਾਨਾ ਸੜਿਆ। ਪਰ ਇਹ ਨੀਟੂ ਹੈ। ਸਰਦਾਰ ਜਗੀਰ ਸਿੰਘ ਜੀ, ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਆਈਆਂ ਹੈ। ਸਰਦਾਰ ਜਗੀਰ ਸਿੰਘ ਜੀ ਥਾਣੇਦਾਰ ਸਾਹਿਬ, ਮੀਤ ਪ੍ਰਧਾਨ ਸਰਦਾਰ ਦਿਲਜੋਤ ਸਿੰਘ, ਕਿੱਡਾ ਪਿਆਰਾ ਨਾਮ ਹੈ। ਮੈਂਬਰ ਹਰਪਾਲ ਸਿੰਘ, ਗੁਰਵਿੰਦਰ ਸਿੰਘ ਜੀ, ਦਿਲਬਾਗ ਸਿੰਘ ਜੀ ਠੇਕੇਦਾਰ ਸਾਹਿਬ, ਹਰਪਾਲ ਹੈਪੀ, ਸਾਡਾ ਵੀਰ ਅਮਰਜੀਤ ਹੋਰੀਂ, ਰਾਓ ਬਲਦੇਵ ਸਿੰਘ ਜੀ ਸਾਈਪਰਸ ਤੇ ਮੌਜੂਦਾ ਸਰਪੰਚ ਸਰਦਾਰ ਤਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਹਰਜਿੰਦਰ ਸਿੰਘ। ਗਗਨ ਵੀ ਆਇਆ ਰਾਣੀਵਾਲ ਦੀ ਧਰਤੀ ਦਾ, ਭੈਣੇ ਚੱਕ ਮਾਈਕ, ਸਾਹਮਣੇ ਟਵਿੰਕਲ ਦੀ ਕਬੱਡੀ ਆ।
ਟਵਿੰਕਲ ਦੀ ਕਬੱਡੀ ਹੈ, ਡਬਲ ਟੱਚ ਦਾ ਇਸ਼ਾਰਾ ਔਰ ਉਂਗਲ ਖੜ੍ਹੀ ਹੈ ਮੁਟਿਆਰ ਦੀ। ਜ਼ੋਰਦਾਰ ਤਾੜੀਆਂ ਲਾ ਦਿਓ, ਜ਼ੋਰਦਾਰ ਤਾੜੀਆਂ ਲਾ ਦਿਓ, ਕਿਉਂਕਿ ਜ਼ੋਰ ਬਹੁਤ ਲੱਗਦਾ ਹੈ। ਕਬੱਡੀਆਂ ਐਵੇਂ ਨਹੀਂ ਖੇਡੀਆਂ ਜਾਂਦੀਆਂ, ਪੱਟਾਂ ਦੇ ਵਿੱਚ ਜਾਨ ਚਾਹੀਦੀ ਹੈ, ਪੱਟਾਂ ਦੇ ਵਿੱਚ ਜ਼ੋਰ ਚਾਹੀਦਾ ਹੈ, ਪੱਟਾਂ ਦੇ ਵਿੱਚ ਜ਼ੋਰ ਚਾਹੀਦਾ ਹੈ। ਜਦੋਂ ਬਗਾਨੀਆਂ ਧੀਆਂ ਨਾਲ ਤੇ ਬਗਾਨੇ ਪੁੱਤਾਂ ਨਾਲ ਟਾਕਰੇ ਹੁੰਦੇ ਨੇ, ਫਿਰ ਗੱਲ ਹੀ ਹੋਰ ਹੁੰਦੀ ਹੈ। ਇਧਰ ਗੋਸ਼ਾ ਜਾਰੀ ਹੈ 11 ਨੰਬਰ ਕਿੱਟ ਦੇ ਵਿੱਚ, ਅੱਗੋਂ ਚਾਰ ਤਿਆਰ ਨੇ। ਇਹ ਵੀ ਰਾਣੀਵਾਲਾ ਦੀਆਂ ਨੇ ਚਾਰੇ ਮੁਟਿਆਰਾਂ, ਸਿਰ ਕੱਟਵੀਆਂ ਮੁਟਿਆਰਾਂ, ਬਹੁਤ ਹੀ।
ਅੱਗੇ ਤਸਵੀਰ ਸਿੰਘ ਜੀ ਗੋਨੀ ਸਾਡੇ ਵੀਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਐ, ਪਰ ਸਾਹਮਣੇ ਗੋਸ਼ਾ ਨੀਟੂ ਦੀ ਟੱਕਰ ਤੇ ਆ 30ਵੇਂ ਸੈਕਿੰਡ ਵਿੱਚ। ਓਏ ਆਉਣਾ ਨਹੀਂ ਆਉਣਾ, ਪਿਆਰੀ ਸਾਹਿਬ ਜੀ ਤਾੜੀ ਮਾਰ ਕੇ ਦੱਸਿਓ ਕਿ ਪੁੱਤਾਂ ਨਾਲੋਂ ਵੱਧ ਕੇ ਕਰਾਉਣ ਸਤਿਕਾਰ ਜੋ, ਪੁੱਤਾਂ ਨਾਲੋਂ ਵੱਧ ਧੀਆਂ ਲੈਂਦੀਆਂ ਪਿਆਰ ਜੋ। ਸਿੰਘਪੁਰੇ ਵਾਲਾ ਰਾਣਾ ਲਿਖਦਾ ਤੇ ਸੋਚਦਾ, ਭੈਣੇ ਇਹੋ ਜਿਹੀਆਂ ਧੀਆਂ ਬੰਦਾ ਹਰ ਕੋਈ ਲੋਚਦਾ।
ਇਹੋ ਜਿਹੀਆਂ ਧੀਆਂ ਬੰਦਾ ਹਰ ਕੋਈ ਲੋਚਦਾ। ਕਹਿੰਦਾ ਰਾਣੀ ਝਾਂਸੀ ਪਾਈ ਨੱਥ ਵੈਰੀਆਂ ਨੂੰ, ਮਾਈ ਭਾਗੋ ਫੜ ਤਲਵਾਰ ਲੜੀ, ਉਧਰ ਪੈ ਗਿਆ ਜੱਫਾ, ਪੈ ਗਿਆ ਜੱਫਾ, ਉਹ ਵੱਜ ਗਈ ਥਾਪੀ। ਇਧਰ ਪੈਂਦੇ ਆ ਭੁਲੇਖੇ ਫਿਰ ਮਾਝੇ ਵਾਲਿਓ, ਜ਼ੋਰਦਾਰ ਤਾੜੀਆਂ ਮਾਰ ਕੇ ਦੱਸਿਓ, ਜ਼ੋਰਦਾਰ ਤਾੜੀਆਂ ਮਾਰ ਕੇ ਦੱਸਿਓ।
ਸਾਡੀ ਬੇਨਤੀ ਹੈ ਹਿਮਾਲੀਆ ਪਰਬਤ ਬੁਲੰਦੀਪੁਰੀਆ ਗੋਪੀ ਗੱਗੀ ਖੀਰਾਵਾਲ, ਜਥੇਦਾਰ ਤਰਸੇਮ ਸਿੰਘ ਜੀ ਗੋਲ ਦਮਾਲਾ ਬੰਨ੍ਹਿਆ ਹੋਇਆ ਹੈ। ਗੁਰੂ ਕੇ ਲਾਡਲੀਆਂ ਫੌਜਾਂ ਆਨੰਦ ਮਾਣ ਰਹੀਆਂ ਮਾਂ ਖੇਡ ਕਬੱਡੀ ਦਾ। ਆਹ ਵੱਜੀ ਆ ਪੱਟ ਤੇ ਥਾਪੀ ਮੇਰੇ ਮਿੱਤਰੋ, ਜਿਵੇਂ ਬਲਕਾਰ ਅਣਖੀਲਾ ਕਹਿੰਦਾ ਹੁੰਦਾ ਹੈ ਕਿ ਪੱਟ ਤੇ ਥਾਪੀ ਤਾਂ ਵੱਜਦੀ ਰਹੀ ਤੇ ਵੱਜਦੀ ਰਹਿਣੀ ਹੈ। ਲਓ ਸਾਹਮਣੇ ਟਵਿੰਕਲ ਦੀ ਕਬੱਡੀ ਭੈਣੇ, ਚੱਕ ਮਾਈਕ ਤੇ ਕਰਦੇ ਨੌਜਵਾਨ ਮੁੰਡਿਆਂ ਦੀ ਸਿਫਤ।
ਇਹ ਨੌਜਵਾਨ ਮੁਟਿਆਰਾਂ ਨੇ, ਇਹ ਪੰਜਾਬ ਦੀਆਂ ਉਹ ਮਾਣ ਮੱਤੀਆਂ ਮੁਟਿਆਰਾਂ ਨੇ, ਇਹ ਸ਼ੇਰ ਵਰਗੇ ਦਿਹਾੜੇ ਵਾਲੀਆਂ ਮੁਟਿਆਰਾਂ ਨੇ, ਇਹ ਸ਼ੇਰਨੀਆਂ ਨੇ। ਇਹਨਾਂ ਸ਼ੇਰਨੀਆਂ ਮਾਵਾਂ ਦਾ ਦੁੱਧ ਪੀਤਾ ਔਰ ਯਾਦ ਹੈ ਜੱਫਾ ਕੁੜੀ ਨੇ ਲਾ ਦਿੱਤੀ ਪੂਰੀ।
ਇਹ ਗੋਪੀ, ਗੋਪੀ ਕਿ ਫਰੰਦੀਪੁਰੀਆ ਗੋਪੀ, ਇੱਕ ਆ ਗੋਪੀ, ਇੱਕ ਆ ਗੋਪੀ, ਇੱਕ ਆ ਗੋਪੀ ਮੁਟਿਆਰ। ਸਰਦਾਰ ਜਸਵਿੰਦਰ ਸਿੰਘ ਜੀ, ਕੈਨੇਡਾ ਵਾਲਿਓ ਕਮਾਲ ਹੋ ਗਈ ਹੈ। ਮਨਪ੍ਰੀਤ ਸਪੇਨ ਰਾਲੋ ਮਾਣ ਕਰਦੇ ਆ, ਜਿਵੇਂ ਮਿੰਟੂ ਨੰਬਰਦਾਰ ਰਾਣੀ ਵਲਾਈਆ ਅੱਜ ਕੈਨੇਡਾ ਤੋਂ ਲਾਈਵ ਆਨੰਦ ਮਾਣ ਰਿਹਾ। ਗੁਰਬਖਸ਼ ਸ਼ਾਹ, ਸ਼ਾਹ ਪਰਿਵਾਰ ਦਾ ਧੰਨਵਾਦ ਹੈ, ਸਰਦਾਰ ਅਰੂਪ ਸਿੰਘ ਜੀ ਦੇ ਪਰਿਵਾਰ ਦਾ। ਲਓ ਸਾਹਮਣੇ ਅਗਲਾ ਮੈਚ, ਬੜਾ ਚੋਟੀ ਦਾ ਮੈਚ ਖੇਡਿਆ ਜਾਣਾ ਹੈ। ਸਰਦਾਰ ਜਗੀਰ ਸਿੰਘ ਜੀ ਥਾਣੇਦਾਰ ਸਾਹਿਬ ਹੱਥ ਬੱਝੇ ਹੋਏ ਹੈ। ਧੰਨ ਧੰਨ ਬਾਬਾ ਜਵਾਹਰ ਦਾਸ ਜੀ ਨੂੰ ਯਾਦ ਕਰਦੇ ਆ। ਅੱਜ ਮੋਹਨਪੁਰੇ ਦੀ ਧਰਤੀ ਉੱਪਰ ਵੱਡੀਆਂ ਰੌਣਕਾਂ ਬਹਾਰਾਂ ਲੱਗੀਆਂ ਹੋਈਆਂ। ਸਰਦਾਰ ਮਨਮੋਹਨ ਸਿੰਘ ਜੀ ਪੱਪੂ ਥਾਣੇਦਾਰ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਚੱਲ ਕੇ ਆ ਗਏ ਹੈ। ਚੋਹਲਾ ਸਾਹਿਬ ਦੀ ਧਰਤੀ ਦੇ ਜੱਸ ਭੱਠਲ, ਭੱਠਲ ਭਾਈਕੇ ਵਾਲੇ, ਜਿਹਨਾਂ ਦੀ ਡਾਢੀ ਰਿਸ਼ਤੇਦਾਰੀ ਹਰਦੇਵ ਸਿੰਘ ਫੌਜੀ ਸਾਹਿਬ ਦੇ ਨਾਲ ਹੈ। ਪਰ ਸਾਹਮਣੇ ਲੱਗਦਾ ਜੱਫਾ ਹੁੰਦੀ ਹੋਈ ਬੱਲੇ ਬੱਲੇ ਬੀਤਾ ਸਮਾਂ। ਇਹ ਹੈ ਪੂਨਮ, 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 ਜਿਹਦੇ ਨਾਲ ਚੋਟੀ ਦਾ ਜੱਫਾ ਕਮਾਲ ਕਰ ਦਿੱਤੀ ਹੈ। ਭਿੰਦਾ ਫੌਜੀ ਸਾਡਾ ਵੀਰ, ਭੱਠਲ ਭਾਈਕੇ ਪਿੰਡ ਵਾਲਾ ਵੀ ਆਨੰਦ ਮਾਣ ਰਿਹਾ ਵਾ ਵੀ ਜੱਫੇ ਉੱਪਰ। ਤਾੜੀਆਂ ਮਾਰਦੇ ਪਿਆਰੀ ਸਾਧ ਸੰਗਤ ਜੀ।
ਜਿਹੜੀ
ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ, ਆਪਾਂ ਤੇ ਕਹਿ ਦਈਏ ਸੇਵਾਵਾਂ ਹੀ ਨਿਭਾ ਰਹੇ ਆ। ਉਸ ਧਰਤੀ ਤੋਂ ਭਿੰਦਾ ਭੱਠਲ ਭਾਈਕੇ ਪਿੰਡ ਵਾਲੇ ਫੌਜੀ ਸਾਹਿਬ ਵੀ ਲਾਈਵ ਆਨੰਦ ਮਾਣ ਰਹੇ ਆ ਕਿ ਡਿਬਰੂਗੜ੍ਹ ਬੈਠਾ ਅੰਦਰ ਲੱਗੇ ਜਿਵੇਂ ਕੋਈ ਪੈਗੰਬਰ, ਹੱਥ ਦੇ ਵਿੱਚ ਤੀਰ ਤੇ ਮਾਲਾ, ਜਥੇਦਾਰ ਫੱਬ ਦਾ ਬਾਣਾ, ਜਿੰਦ ਵੈਰੀਆਂ ਦੀ ਹੋਈ ਫੀਤਾ ਫੀਤਾ, ਵਿਰੋਧੀਆਂ ਦੇ ਸਾਹ ਸੁੱਕ ਗਏ ਕਿ ਭਾਈ ਸਾਹਿਬ ਨੇ ਇੱਕ ਪਾਸੇ ਹੀ ਕੀਤਾ ਹੈ। ਲਓ ਸਾਹਮਣੇ ਚੋਟੀ ਦੀ ਟੱਕਰ, ਸਰਦਾਰ ਅਮਰਜੀਤ ਸਿੰਘ ਜੀ, ਦੱਸੀਏ ਕਿੰਨੇ ਕਿੰਨੇ ਨੰਬਰ ਤੇ ਚੱਲਦੇ ਮੈਚ ਵਿੱਚ। ਜਿਹੜੀ ਟੀਮ ਹੈ ਗੁਰਦਾਸਪੁਰ ਦੀ, ਇਸ ਟੀਮ ਦੇ ਨੰਬਰ ਨੇ 10 ਤੇ ਰਾਣੀਵਾਲਾ ਦੀ ਟੀਮ ਦੇ ਨੰਬਰ ਨੇ 16.5। ਸਰਦਾਰ ਜਸਵਿੰਦਰ ਸਿੰਘ ਜੀ, ਕੈਨੇਡਾ ਵਾਲਿਓ ਕੱਢ ਦਈਏ ਪੈਸੇ ਜਿਹੜੇ ਆਏ। ਨਾਲ ਮਨਪ੍ਰੀਤ ਸਪੇਨ ਸਾਡਾ ਵੀਰ ਹੈ, ਸਰਦਾਰ ਦਰਬਾਰ ਸਿੰਘ ਜੀ ਠੇਕੇਦਾਰ ਸਾਹਿਬ ਆਨੰਦ ਮਾਣ ਰਹੇ ਆ ਮਾਂ ਖੇਡ ਕਬੱਡੀ ਦਾ। ਸਾਰੀਆਂ ਸਤਿਕਾਰ ਤੇ ਯੋਗ ਹਸਤੀਆਂ ਹੈ। ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਹਾਫ ਸਮੇਂ ਦੀ ਖੇਡ ਵੀਰ ਆ ਵੀਰ ਸਟੰਟ ਕਰਦਾ ਰੋਜ਼ਾਨਾ, ਦਰਸ਼ਨ ਹੁੰਦੇ ਵੀਰੇ ਗੋਗੀ ਵਾਲੇ ਦੇ। ਮੈਂ ਵੀ ਜਵਾਨਾ, ਤੇਰੇ ਵੀ ਸਟੰਟ ਦੇਖਾਂਗੇ, ਪਰ ਆਹ ਮੈਚ ਸਮਾਪਤ ਹੋ ਲੈਣ ਦੀਏ। ਜਦੋਂ ਫਰੰਦੀਪੁਰੀਏ ਗੋਪੀ ਹੁਣੀ ਖੇਡ ਦੇ ਮੈਦਾਨ ਵਿੱਚ ਆਉਣਗੇ, ਫਿਰ ਤੇਰੀ ਐਂਟਰੀ ਹੋਵੇਗੀ। ਇਧਰਲੇ ਪਾਸੇ ਸੋਨੀ ਸ਼ਾਨਾ ਵਾਲਾ ਵੀਰ ਵੀ ਆਇਆ ਹੈ, ਵੱਡੀਆਂ ਸੇਵਾਵਾਂ ਨੇ।
ਧੰਨ ਧੰਨ ਬਾਬਾ ਜਵਾਹਰ ਦਾਸ ਜੀ ਨੂੰ ਯਾਦ ਕਰਦੇ ਆ। ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਨੇ, ਆਪਾਂ ਸੇਵਾਦਾਰ ਆਖਾਂਗੇ ਜਥੇਦਾਰ। ਗੱਲ ਚੱਲਦੀ ਪ੍ਰਧਾਨ ਸਰਦਾਰ ਥਾਣੇਦਾਰ ਸਾਹਿਬ ਜਗੀਰ ਸਿੰਘ ਜੀ ਨੇ, ਮੀਤ ਪ੍ਰਧਾਨ ਦਿਲਜੋਤ ਸਿੰਘ, ਮੈਂਬਰ ਹਰਪਾਲ ਸਿੰਘ, ਗੁਰਬਿੰਦਰ ਸਿੰਘ ਜੀ, ਦਰਬਾਰ ਸਿੰਘ ਜੀ ਠੇਕੇਦਾਰ ਸਾਹਿਬ, ਅਮਰਜੀਤ ਸਿੰਘ, ਹਰਪਾਲ ਸਿੰਘ ਹੈਪੀ, ਬਲਦੇਵ ਸਿੰਘ ਜੀ ਸਾਈਪ੍ਰਸ, ਸਰਪੰਚ ਤਜਿੰਦਰ ਸਿੰਘ ਜੀ, ਸਰਪੰਚ ਹਰਜਿੰਦਰ ਸਿੰਘ ਜੀ, ਨਾਲ ਗਗਨ ਹੋਣੀ ਚੱਲ ਕੇ ਆਏ ਆ। ਚੇਅਰਮੈਨ ਹਰਜੀਤ ਸਿੰਘ ਜੀ, ਗੁਰਬਖਸ਼ ਸਿੰਘ ਜੀ ਸ਼ਾਹ ਪਰਿਵਾਰ ਕੈਨੇਡਾ, ਸੁਖਵਿੰਦਰ ਸਿੰਘ ਜੀ ਸ਼ਾਹ ਪਰਿਵਾਰ ਕੈਨੇਡਾ, ਸਰਦਾਰ ਅਰੂੜ ਸਿੰਘ ਜੀ ਸ਼ਾਹ ਪਰਿਵਾਰ, ਗੋਪੀ ਸ਼ਾਹ, ਬਿੱਲਾ ਮੈਂਬਰ ਰਾਜੂ ਸ਼ਾਹ, ਮਹਿਕਦੀਪ, ਨਿਰਮਲ ਨਿੰਮਾ, ਗੁਰਕੀਰਤ ਸਾਡਾ ਵੀਰ, ਪ੍ਰਿੰਸੀਪਲ ਜਸਵਿੰਦਰ ਹੋਣੀ, ਸਾਡੇ ਵੀਰ ਨੇ ਸਾਰੇ। ਨਿਸ਼ਾਨ ਬ੍ਰਹਮਪੁਰੀਆ ਵੀ ਆਇਆ ਹੈ, ਪਰ ਸਾਹਮਣੇ ਇੱਕ ਪਾਸੇ ਲਕਸ਼ਮੀ ਮੁਟਿਆਰ ਤੇ ਦੂਸਰੇ ਪਾਸੇ ਗੋਪੀ, ਪਰ ਨੰਬਰ ਤਾਂ ਰੇਡਰ ਦੇ ਹਿੱਸੇ ਆ।
ਔਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ। ਮੈਡਮ ਹਰਪ੍ਰੀਤ ਜੀ, ਜਸਵਿੰਦਰ ਬਾਈ ਕੈਨੇਡਾ ਨੇ ਜ਼ਰੂਰ ਮਿਲ ਕੇ ਜਾਣੇ ਕੋਲ ਉਹ ਬੈਠਾ ਬਾਈ ਸਾਡਾ। ਬਹੁਤ ਬਹੁਤ ਧੰਨਵਾਦ ਆ ਤੇਰੇ ਲਈ, ਵੱਡੇ ਮਾਣ ਕੋਈ ਦੇ ਕੀਤੇ। ਲਓ ਸਾਹਮਣੇ ਸਿਰੇ ਦਾ ਮੈਚ ਖੇਡਿਆ ਪਾ ਕੇ ਸ਼ਾਹ ਪਰਿਵਾਰ ਦੀ ਗੱਲ ਵੱਡੀ ਆ। ਮੈਂਟੂ ਨੰਬਰਦਾਰ ਕੈਨੇਡਾ, ਸੀਰਾ ਬਰਾੜ ਪੰਜ ਕੇ ਕੈਨੇਡਾ, ਕੈਨੇਡਾ ਦੇ ਬਰੈਂਪਟਨ ਸ਼ਹਿਰ ਤੋਂ ਜੁੜਿਆ। ਵੱਡੇ ਸਪਾਂਸਰ ਨੇ ਭਰਾ ਸਾਡੇ ਸਰਦਾਰ ਗੁਰਬਖਸ਼ ਸਿੰਘ ਜੀ ਸ਼ਾਹ ਕੈਨੇਡਾ, ਸੁਖਵਿੰਦਰ ਸ਼ਾਹ ਕੈਨੇਡਾ, ਗੁਰਮਨ ਸ਼ਾਹ ਕੈਨੇਡਾ, ਗੋਪੀ ਸ਼ਾਹ, ਰਾਜੂ ਸ਼ਾਹ ਹੋਣਾਂ ਦੀਆਂ ਟੀਮਾਂ ਵੱਡੇ ਪੱਧਰ ਤੇ ਖੇਡ ਰਹੀਆਂ। ਉਧਰ ਕਹਿੰਦੇ ਜੱਸ ਭੱਠਲ ਜੀ ਪੁੱਜੇ ਆ, ਹਰਦੇਵ ਫੌਜੀ ਹੋਣਾਂ ਦਾ, ਨਛੱਤਰ ਭਲਵਾਨ ਹੋਣਾਂ ਦਾ, ਸਰਦਾਰ ਫਤਿਹ ਸਿੰਘ ਜੀ ਵੜੀਆਂ ਵਾਲੇ, ਉਹ ਵੀ ਪੁੱਜੇ ਨੇ। ਬਹੁਤ ਬਹੁਤ ਧੰਨਵਾਦ। ਉਹ ਗੋਸ਼ਾ ਭੱਜੀ ਜਾਂਦੀ ਆ, ਉਹ ਗੋਸ਼ਾ ਭੱਜੀ ਜਾਂਦੀ ਆ। ਮੇਲਾ ਸਿਰੇ ਦਾ। ਅਗਲੀ ਰੇਡ ਕਹਿੰਦੇ
ਗੋਸ਼ਾ ਕਬੱਡੀ ਪਾਉਣ ਲਈ ਵਧੇਗੀ ਕਿ ਕਦੇ ਧੀ ਬਣ ਕੇ, ਕਦੇ ਮਾਂ ਬਣ ਕੇ, ਦਾਦੀ ਮਾਂ ਦਾ ਪਿਆਰ ਦਿਖਾਉਣ ਧੀਆਂ, ਕਦੇ ਰਾਣੀ ਝਾਂਸੀ, ਕਦੇ ਮਾਈ ਭਾਗੋ, ਵਿੱਚ ਜੰਗ ਦੇ ਜਿੱਤ ਕੇ ਆਉਣ ਧੀਆਂ। ਕਿ ਸਿੰਘਪੁਰੀਆ ਸ਼ਰਮਿੰਦੇ ਨੇ ਮਾਪੇ, ਜਿਹੜੇ ਕੁੱਖ 'ਚ ਕਤਲ ਕਰਾਉਣ ਧੀਆਂ। ਸਰਦਾਰ ਲਖਬੀਰ ਸਿੰਘ ਜੀ ਹਵਾਲਦਾਰ ਸਾਹਿਬ, ASI ਸਾਹਿਬ ਤਸ਼ਰੀਫ ਫਰਮਾ ਨੇ। ਦਿਲਾਵਰਪੁਰ ਵਾਲਿਓ, ਵੇਖੋ ਸਾਹਮਣੇ ਇੱਕ ਪਾਸੇ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ ਸਿਮਰਨ, ਸਿਮਰਨ, ਸਿਮਰਨ ਤੇ ਗੋਸ਼ਾ, ਗੋਸ਼ਾ ਤੇ ਸਿਮਰਨ। ਆਹ ਤਾਂ ਐਂ ਲੱਗਦਾ ਜਿਵੇਂ ਬੁਰੰਦੀਪੁਰੀਏ ਗੋਪੀ ਦੀ ਟੱਕਰ ਹੋ ਰਹੀ ਹੋਵੇ। ਇੱਕ ਵਾਰੀ ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਹਿਮਾਲਿਆ ਪਰਬਤ ਸਾਡੀ ਮਾਂ ਖੇਡ ਕਬੱਡੀ ਦਾ ਅਣਮੁੱਲਾ ਹੀਰਾ, ਉਹ ਵੀ ਆਵੇਗਾ। ਸਾਡੀ ਬੇਨਤੀ ਹੈ ਦੋਵਾਂ ਟੀਮਾਂ ਨੂੰ, ਪਰ ਲੇਟ ਨਾ ਹੋਈਏ, ਕਿਤੇ ਉਹ ਨਾ ਹੋ ਜਾਏ। ਲਓ ਸਾਹਮਣੇ ਪਰ ਕਰੀਏ ਸਾਹਮਣੇ ਜੱਫੇ ਦੀ ਗੱਲ ਵੀ ਉਹ ਨਾ ਗੱਲ ਹੋ ਜਾਵੇ। ਸਰਦਾਰ ਬਲਮੋਹਨ ਸਿੰਘ ਜੀ, ਕਿ ਪਤੀ ਆਇਆ ਲੇਟ, ਦਾਰੂ ਵਿੱਚ ਆਊਟ ਸੀ, ਹੱਥ ਵਿੱਚ ਵੇਲਣਾ, ਖੜੀ ਸਿਕਿਉਰਿਟੀ, ਵੇਲਣਾ ਬੰਦੂਕ ਵਾਂਗੂ ਗਿਆ ਬੀਵੀ ਦਾ, ਟੁੱਟ ਗਿਆ ਸ਼ੀਸ਼ਾ ਸੀ ਕਲਰ ਟੀਵੀ ਦਾ। ਪਤੀ ਆਖੇ ਟੀਵੀ ਦੱਸ ਕਿਉਂ ਤੋੜਿਆ? ਅਖੇ ਵੱਡਿਆ ਚਲਾਕਾ ਤੂੰ ਤੋੜਿਆ, ਵੀ ਸਿਰ ਨੂੰ ਬਚਾਉਣ ਲਈ ਜੇ ਨਾ ਭੱਜਦਾ, ਟੀਵੀ ਉੱਤੇ ਵੇਲਣਾ ਕਦੇ ਨਾ ਵੱਜਦਾ। ਅੱਗ ਲੱਗੇ ਸਿਰ ਅੱਗੋਂ ਨਹੀਂ ਹਟਾਉਣਾ ਸੀ, ਸਿਰ ਦਾ ਕੀ ਜਾਂਦਾ, ਟੀਵੀ ਪੱਟ ਜਾਣਾ ਸੀ। ਆਹ ਪੈ ਗਈਆਂ ਬਾਰੀਆਂ ਦੇ ਨੰਬਰ ਰੇਡਰ ਦੇ ਹਿੱਸੇ ਵੀ ਰਾਜੂ ਮੁਟਿਆਰ ਡੱਕਣ ਦੀ ਕੋਸ਼ਿਸ਼ ਕੀਤੀ, ਪਰ ਟੀਮਾਂ ਨੂੰ ਬੇਨਤੀ ਹੈ, ਆਪਾਂ ਲੇਟ ਨਹੀਂ ਹੋਣਾ। ਸਰਦਾਰ ਸਿਕੰਦਰ ਸਿੰਘ ਜੀ ਦੇ ਨਾਮ ਤੁਸੀਂ ਲਿਖੇ ਹੈ, ਸਾਡੇ ਹਰਦੇਵ ਸਿੰਘ ਜੀ ਧਾਲੀਵਾਲ ਸਾਹਿਬ ਲਾਈਵ ਆਨੰਦ ਮਾਣ ਰਹੇ ਹੈ। ਮਾਂ ਖੇਡ ਕਬੱਡੀ ਦਾ ਅਣਮੁੱਲਾ ਹੀਰਾ ਹੈ, ਪ੍ਰਭਜੋਤ ਸਿੰਘ ਪ੍ਰਭ ਧਾਲੀਵਾਲ। ਆਓ ਸਾਹਮਣੇ ਕਹਿੰਦੇ ਜੋਤਾ ਸਿੰਘ ਸਭਰਾਜਿਆਂ ਨੂੰ ਆਪਾਂ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਆ। ਜੱਫਾ ਲੱਗਣ ਜਾ ਰਿਹਾ, ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਇੱਕ ਪਾਸੇ ਮਿੰਟੂ ਨੰਬਰਦਾਰ ਰਾਣੀ ਬਾਈਏ, ਕੈਨੇਡਾ ਵਾਲੇ ਭਰਾ ਦੀ ਟੀਮ ਖੇਡ ਰਹੀ ਹੈ ਮੇਰੇ ਮਿੱਤਰੋ। ਲੱਗਦਾ ਜੱਫਾ ਹੁੰਦੀ ਹੋਈ ਬੱਲੇ ਬੱਲੇ ਬੱਲੇ, ਜਗਦੇਵ ਕਾਲੀਏ ਵਾਲੇ ਸੁਣਾ ਦੇ ਯਾਰ। ਆਹ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਹੈ ਸਰਦਾਰ ਜੋਤਾ ਸਿੰਘ ਜੀ ਸਭਰਾ, ਜੋ ਥੋੜ੍ਹੇ ਕੁ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ। ਔਰ ਜੋਤਾ ਭਲਵਾਨ ਜੀ ਦੀ ਅੰਤਮ ਅਰਦਾਸ ਜਿਹੜੀ ਹੈ, ਪਿਆਰੀ ਸਾਧ ਸੰਗਤ ਜੀ, 31 ਜੁਲਾਈ ਨੂੰ ਗੁਰਦੁਆਰਾ ਬਾਬਾ ਵੀਰ ਸਾਹਿਬ ਜੀ ਵਿਖੇ, ਜੋ ਆਪਾਂ ਅੰਤਮ ਅਰਦਾਸ ਵਿੱਚ ਵੀ ਸ਼ਾਮਲ ਹੋਣਾ ਹੈ। ਧੰਨਵਾਦ ਹੈ, ਹਰਦੀਪ ਪਿਆਰ ਦੇ ਰਹੇ ਹੈ।
ਉਧਰ ਅਨਮੋਲ ਕੈਨੇਡਾ ਸਿਮਰਨ ਤੇ ਨਾਲ ਸਿਮਰਨ ਸਿੰਘ ਬਾਲੀਆ ਉਚੇਚੇ ਤੌਰ ਤੇ ਪੁੱਜੇ। ਜਿਹੜੀ ਟੀਮ ਜਿੱਤੂਗੀ ਉਹਨੂੰ 500 ਦਿੱਤਾ ਜਾਣਾ। ਅਨਮੋਲ ਕੈਨੇਡਾ ਸਿਮਰਨ ਸਾਡਾ ਭਰਾ ਉਚੇਚੇ ਤੌਰ ਤੇ ਸਿਮਾ ਪੁੱਜਿਆ ਹੋਇਆ। ਬਹੁਤ ਧੰਨਵਾਦ ਸ਼ੱਬੇ ਬਾਈ, ਥੋੜ੍ਹੀ ਗਰਮੀ ਵੀ ਜ਼ਿਆਦਾ ਕਿਉਂਕਿ ਰਿਪੋਰਟ ਸਾਰੀ ਲਿਖਣੀ ਪੈਂਦੀ ਆ। ਬਹੁਤ ਧੰਨਵਾਦ ਵੀਰਾਂ, ਉਚੇਚੇ ਤੌਰ ਤੇ ਪੁੱਜਿਆ। ਮੇਲਾ ਚੋਟੀ ਦਾ, ਸਾਹਮਣੇ ਚਾਰ ਖਿਡਾਰਨ ਤਿਆਰ ਨੇ। ਚਾਰ ਦਿਨ ਮੌਜਾਂ ਮਾਣ ਕੇ ਆਈ ਸੁੱਖ ਨੇ ਸਮੁੰਦਰੇ ਤਾਰੀ, ਆਲੇ ਮੈਂ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ, ਆਲੇ ਮੈਂ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਸਾਹਮਣੇ ਗੋਸ਼ਾ ਦੀ ਪਈ ਹੋਈ ਰੇਡ, ਚਾਰ ਖਿਡਾਰਨ ਤਿਆਰ ਨੇ, 2 ਨੰਬਰ ਤੋਂ ਖੁੱਚ ਪੱਟੀ ਹੋਈ ਆ। ਜਗਦੇਵ ਕਾਲੀਆ ਦਾ ਕੀ ਫੈਸਲੇ ਕਰਦਾ ਨੰਬਰ ਰੇਡਰ ਦਾ।
ਸਾਡੀ ਬੇਨਤੀ ਹੈ ਦੋਵਾਂ ਟੀਮਾਂ ਨੂੰ। ਲੈ ਵੀ ਗੁਰਜੰਟ ਸਿੰਘ, ਤੇਰਾ ਪਿਆਰ ਹੈ। ਦਿਲਬਾਗ ਸਿੰਘ ਜੀ, ਕਰੀਏ ਕਾਲ ਦੋਵਾਂ ਟੀਮਾਂ ਨੂੰ। ਸਰਦਾਰ ਸੁਰਜੀਤ ਸਿੰਘ ਜੀ ਕਿਰਪਾਨਾਂ ਵਾਲੇ, ਇਸ ਨਗਰ ਵਿੱਚ ਡਾਢੀ ਰਿਸ਼ਤੇਦਾਰੀ ਹੈ। ਸਰਦਾਰ ਜਸਵਿੰਦਰ ਸਿੰਘ, ਆਹ ਨੋਟਾਂ ਦੀਆਂ ਦੱਥੀਆਂ ਖੁੱਲ੍ਹ ਗਈਆਂ ਔਰ ਸਪੇਨ ਵਾਲੇ ਸਾਡੇ ਸੱਦ ਲਈਏ।
ਵੱਡੀਆਂ ਟੀਮਾਂ। ਟਾਈਮ ਬਹੁਤ ਹੋ ਗਿਆ, ਮੇਰੇ ਹਿਸਾਬ 7 ਵੱਜਣ ਵਾਲੇ ਆ। ਹਾਂ, ਵੱਡੇ ਮੈਂ ਫਰੰਦੀਪੁਰੀਏ ਗੋਪੀ ਨੇ ਆਉਣਾ।
ਮੈਨੂੰ ਲੱਗਦਾ ਸੂਰਜ ਅਸਤ ਦੇਖ ਰਹੇ ਹੈ, ਪਰ ਆ ਲਈਏ ਪਿਆਰ ਦੇ ਨਾਲ ਆਪਾਂ ਲੇਟਾਂ ਫੇਟਾਂ ਕੱਢ ਕੇ ਜਾਣਾ ਹੈ।
ਸੱਚੀ ਮਿੰਟ ਜਿਹੜੇ ਥੋੜ੍ਹੇ ਕੁ ਰਹਿ ਗਏ ਆ, ਤਕਰੀਬਨ 7 ਵੱਜਣ ਵਾਲੇ ਆ। ਵੱਡੇ ਮੈਚ ਟੀਮਾਂ ਫਰੰਦੀਪੁਰੀਏ ਗੋਪੀ ਨੂੰ ਬੇਨਤੀ ਆ, ਆਹ ਵੱਡੇ ਵੱਡੇ ਮੱਲ ਆ ਗਏ। ਦੂਜੇ ਪਾਸੇ ਖੀਰੇ ਨੇ ਗੱਗੀ ਦੀ ਟੀਮ ਆ ਮੇਰੇ ਮਿੱਤਰ, ਸੁਰ ਸਿੰਘ ਆ ਗਿਆ ਨੌਜਵਾਨ ਕਹਿੰਦੇ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਪਹੁੰਚ ਚੁੱਕਾ।
ਤੇਜਪਾਲ ਮਲੇਸ਼ੀਆ ਵੀ ਖੇਡ ਕੇ ਆਇਆ ਹੈ। ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਦਾ ਚੰਡਿਆ ਚੇਲਾ ਮਾਲਕਾ ਹੈ। ਖੇਡ ਦੇ ਮੈਦਾਨ ਵਿੱਚ ਫਰੰਦੀਪੁਰੀਆ ਗੋਪੀ ਦੀ ਟੀਮ ਆ ਵੀ ਗੁਰਦੇਵ ਸਿੰਘ ਭੱਜ ਕੇ। ਚੱਲਦਾ ਮੈਚ ਥੋੜ੍ਹਾ ਬਾਕੀ ਹੈ। ਆ ਧੀਆਂ ਧਿਆਣੀਆਂ ਦਾ ਮੈਚ ਖੇਡਿਆ ਜਾ ਰਿਹਾ ਹੈ। ਤਾਂ ਡਬਲ ਨੰਬਰ ਰੇਡਰ ਦੇ ਹਿੱਸੇ ਹੈ। ਠੱਠੀਆਂ ਗੁਆਂਢ ਪਿੰਡ ਹੈ, ਧੰਨ ਧੰਨ ਬਾਬਾ ਕੁੰਡਲ ਦਾਸ ਜੀ ਦੀ ਬੜੀ ਕਿਰਪਾ ਹੈ ਉਸ ਧਰਤੀ ਉੱਪਰ ਵੀ। ਜਰਮਨ ਠੱਠੀਆਂ ਵਾਲਾ ਤੇ ਨਾਲ ਸਾਡੇ ਗੇਲਾ ਭਲਵਾਨ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ। ਉਧਰ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਪ੍ਰਬੰਧਕ ਕਮੇਟੀ ਦੇ ਸਾਡੇ ਮੀਤ ਪ੍ਰਧਾਨ ਨੇ ਸਰਦਾਰ ਦਲਜੋਤ ਸਿੰਘ ਜੀ, ਸਰਦਾਰ ਜਗੀਰ ਸਿੰਘ ਜੀ, ਥਾਣੇਦਾਰ ਸਾਹਿਬ ਦਾ ਗਹਿ ਗੱਡਵਾਂ ਧੰਨਵਾਦ। ਵੱਡਾ ਮੇਲਾ ਖੇਡਿਆ ਜਾ ਰਿਹਾ। ਉਧਰ ਸਰਦਾਰ ਮਨਮੋਹਨ ਸਿੰਘ ਜੀ ਪੱਪੂ ਪਹਿਲਵਾਨ, ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਨੇ। ਸਾਰੀ ਪ੍ਰਬੰਧਕ ਕਮੇਟੀ ਧੰਨਵਾਦ। ਇਧਰਲੇ ਪਾਸੇ ਦੇਖਾਂਗੇ, ਬੱਲੇ ਬੱਲੇ ਬੱਲੇ।
ਜੋਬਨ ਜੋਬਨ ਯੂਕੇ ਵਾਲਾ ਕਹਿੰਦਾ, ਟਵਿੰਕਲ ਦੀ ਟਵਿੰਕਲ ਦੀ ਰੂਹ ਪਰ ਆਹ ਚੱਕੇ ਯਾਰ। ਆਹ ਮੇਲਾ ਗੂੰਜ ਉੱਠਿਆ।
ਭਲਵਾਨ ਜੀ, ਬਹਿ ਜਾਓ ਮਾੜਾ ਜਿਹਾ।
ਜੱਫਾ ਕਮਾਲ ਕਰ ਦਿੱਤੀ ਹੈ।
ਭਲਵਾਨ ਜੀ, ਮਾੜਾ ਜਿਹਾ ਬਹਿ ਜਾਓ ਜਾਂ ਬਹਿ ਜਾਓ ਭਲਵਾਨ ਜੀ।
ਵਾਲਾ ਵੀਰ ਕਹਿੰਦਾ ਯੂਕੇ ਵਾਲਾ, ਆਪਾਂ 500 ਦੀ ਪਵਾਉਣੀ ਹੈ ਤੇ ਜੱਫਾ ਲੱਗ ਗਿਆ ਜੋਬਨ ਸਿੰਘ ਜਾਫੀ ਨੂੰ ਦਿੱਤਾ ਜਾਵੇਗਾ। ਗਗਨ ਸਾਡਾ ਵੀਰ ਹੈ ਰਾਣੀਵਾਲ ਦੀ ਧਰਤੀ ਦਾ। ਧੰਨ ਧੰਨ ਬਾਬਾ ਖਜ਼ਾਨ ਸਿੰਘ ਜੀ ਦੀ ਅਪਰੰਪਾਰ ਕਿਰਪਾ ਹੈ ਜਿਸ ਨਗਰ ਉੱਪਰ, ਜਿਸ ਧਰਤੀ ਉੱਪਰ ਸਾਡੇ ਵੀਰ ਚੱਲ ਕੇ ਆਏ ਆ।